ਕੁੜੀ ਵਾਲਿਆਂ ਨੇ ਖਾਣ ਪੀਣ ਵਾਲੀਆਂ ਸਟਾਲਾਂ ਕੋਲ ਲਾਤੀ ਇਹੋ ਜਿਹੀ ਸਟਾਲ, ਬਰਾਤੀ ਦੇਖ ਕੇ ਹੋ ਗਏ ਹੈਰਾਨ, ਚਾਰੇ ਪਾਸੇ ਹੋਈਆਂ ਇਸ ਵਿਆਹ ਦੀਆਂ ਗੱਲਾਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਅੱਜ ਕੱਲ੍ਹ ਦੇ ਵਿਆਹਾਂ ਵਿੱਚ ਪੈਸਾ ਪਾਣੀ ਵਾਂਗ ਬਹਾਇਆ ਜਾਂਦਾ ਏ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੂਠੇ ਭਾਂਡੇ ਰੱਖਣ ਵਾਲੀ ਥਾਂ ਤੇ ਇੱਕ ਸਟਾਲ ਲਗਾਈ ਗਈ ਹੈ, ਜਿਸ ਉੱਪਰ ਅਲੱਗ-ਅਲੱਗ ਡੱਬੇ ਰੱਖੇ ਗਏ ਨੇ। ਦਰਅਸਲ ਲੜਕੀ ਦੇ ਪਿਤਾ ਵੱਲੋਂ ਇਹ ਇਸ ਲਈ ਕੀਤਾ ਗਿਆ ਕਿ ਜੋ ਖਾਣਾ ਖਰਾਬ ਹੋ ਰਿਹਾ ਹੈ ਉਹ ਖਰਾਬ ਨਾ ਹੋਵੇ ਅਤੇ ਕਿਸੇ ਗਰੀਬ ਦੇ ਮੂੰਹ ਵਿੱਚ ਪੈ ਸਕੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਜੋ ਵੀ ਖਾਣਾ ਖਾਣ ਤੋਂ ਬਾਅਦ ਆਪਣੀ ਪਲੇਟ ਰੱਖਣ ਆਉਂਦਾ ਹੈ, ਉਸ ਵਿਅਕਤੀ ਤੋਂ ਪਲੇਟ ਵਿੱਚ ਬਚੀਆਂ ਚੀਜ਼ਾਂ ਨੂੰ ਅਲੱਗ-ਅਲੱਗ ਡੱਬਿਆਂ ਵਿੱਚ ਪਵਾਇਆ ਜਾਂਦਾ ਏ ਅਤੇ ਬਾਅਦ ਵਿੱਚ ਇਸ ਕੰਮ ਲਈ ਉਸ ਨੂੰ ਫੁੱਲ ਦੇ ਕੇ ਧੰਨਵਾਦ ਕੀਤਾ ਜਾਂਦਾ ਹੈ। ਸੋ ਸਲਾਮ ਹੈ ਇਸ ਵਿਅਕਤੀ ਦੀ ਸੋਚ ਨੂੰ, ਜੋ ਕਿ ਖਾਣਾ ਖਰਾਬ ਹੋਣ ਤੋਂ ਬਚਾ ਕੇ ਕਿਸੇ ਗਰੀਬ ਦਾ ਢਿੱਡ ਭਰੇਗਾ। ਤੁਹਾਡੇ ਇਸ ਸੋਚ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।